ਲੋ ਬਈ, ਆਹ ਨਜ਼ਾਰੇ ਕਿਤੇ ਲੱਭਣੇ ਆ। ਸ਼ਾਮ ਦਾ ਵੇਲਾ, ਧੁੰਦ ਪਈ ਓ ਆ, ਠੰਡ ਪੂਰੀ ਆ ਤੇ ਦਰਸ਼ਨ ਹੋ ਰਹੇ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ। ਸਿੱਖ ਨੂੰ ਹੋਰ ਚਾਹੀਦਾ ਕੀ ਹੈ? ਗੁਰੂ ਦੇ ਸਥਾਨਾਂ ਦੇ ਵਿੱਚੋਂ ਗੁਰੂ ਸਾਹਿਬ ਦੇ ਦਰਸ਼ਨ ਮਿਲ ਜਾਂਦੇ ਆ ਤੇ ਨਜ਼ਾਰੇ ਪੂਰੇ। ਗੁਰੂ ਸਾਹਿਬ ਮਿਹਰ ਕਰਨ, ਸਾਰਿਆਂ ਦੇ ਉੱਤੇ ਕਿਰਪਾ ਕਰਨ। ਇਦੋਂ ਵੱਧ ਆਪਾਂ ਨੂੰ ਹੋਰ ਚਾਹੀਦਾ ਕੀ ਆ? ਗੁਰੂ ਮਹਾਰਾਜ ਜੀ ਦੇ ਦਰਸ਼ਨ। ਇੱਕ ਸਿੱਖ ਨੂੰ ਦਰਸ਼ਨਾਂ ਤੋਂ ਬਿਨਾਂ ਹੋਰ ਚਾਹੀਦਾ ਕੀ ਆ? ਚਲੋ ਦਰਸ਼ਨ ਕਰੋ ਜੀ, ਠੀਕ ਹੈ।